ਇਦਾਂ ਹੀ ਪਾਠ ਕਰਾਉਣਾ ਤੇ ਪਾਠ ਕਰਨਾ ਦੋਵਾਂ 'ਚ ਫਰਕ ਹੈ ਨਾ। ਹੁਣ ਜਿਹੜਾ ਕਰਾਉਣਾ ਵਾ, ਤੁਹਾਡੇ ਨਾਂ ਦਾ ਕੋਈ ਪੰਜਾਬ 'ਚ ਵੀ ਕਰ ਰਿਹਾ ਹੋ ਸਕਦਾ, ਕਰਦੇ ਆ ਕਈ ਪੈਸੇ ਭੇਜਦੇ ਆ, ਪਾਪਾ ਜੀ ਮੇਰਾ ਨਾਂ ਦਾ ਅਖੰਡ ਪਾਠ ਕਰਾ ਦਿਓ, ਤੇ ਪਾਪਾ ਜੀ ਵੀ ਉੱਥੇ ਫਿਰ ਫੁੱਲੇ ਨਹੀਂ ਸਮਾਉਂਦੇ, ਕਿਉਂਕਿ ਸਰੋਪਾ ਪੈਣਾ ਨਾ ਪਾਪਾ ਜੀ ਦੇ ਗਲ 'ਚ। ਵੇਖੋ ਜੀ, ਮੇਰੀਆਂ ਆਹ ਗੱਲਾਂ ਕਈਆਂ ਨੂੰ ਹਜਮ ਹੋਣੀਆਂ ਵੀ ਨਹੀਂ ਚਾਹੀਦੀਆਂ। ਇਹ ਥੋੜ੍ਹੀ ਜਿਹੀ ਬਾਦ ਹਜਮੀ ਹੋਊਗੀ ਤੇ ਤਾਂ ਹੀ ਕੌਮ ਦਾ ਕੁਝ ਭਲਾ ਹੋਊਗਾ। ਪਾਪਾ ਜੀ ਜਾਂਦੇ ਆ, ਮੇਰਾ ਪੁੱਤ ਬਾਬਾ ਜੀ ਇਟਲੀ ਬੈਠਾ ਵਾ, ਸਪੇਨ ਬੈਠਾ ਵਾ, ਫਰਾਂਸ ਬੈਠਾ ਵਾ, ਕੈਨੇਡਾ ਬੈਠਾ, ਇੰਗਲੈਂਡ ਬੈਠਾ, ਤੇ ਉਹਨਾਂ ਨੇ ਭੇਟਾ ਭੇਜੀ ਆ ਤੇ ਪਾਠ ਕਰਾਉਣਾ। ਅੱਗੇ ਬਾਬਾ ਜੀ ਵੀ ਫਿਰ ਕਹਿੰਦੇ ਆਓ ਪਾਠ ਕਰਾਓ ਜੀ ਤੁਹਾਡੇ ਨਾਂ ਦਾ। ਇੱਧਰ ਗ੍ਰੰਥੀ ਸਿੰਘ ਤਿਆਰ ਬਰ ਤਿਆਰ ਬੈਠੇ ਆ, ਅਖੰਡ ਪਾਠ ਹੋ ਰਿਹਾ ਵਾ, ਉਹਨਾਂ ਹੁਕਮਨਾਮਾ ਲੈ ਦੇਣਾ ਵਾ। ਇੱਧਰ ਪਾਪਾ ਜੀ ਉਹਨਾਂ ਨੇ ਲੈਮੀਨੇਸ਼ਨ ਕਰਾ ਕੇ ਤੇ ਘਰ ਵਿੱਚ ਲਾ ਦੇਣਾ ਤੇ ਬੱਚਿਆਂ ਨੂੰ ਕਹਿਣਾ ਪੁੱਤ ਤੁਹਾਡੇ ਨਾਂ ਦਾ ਪਾਠ, ਉੱਚੀ ਬੋਲ ਕੇ ਦੱਸਿਓ, ਜਿਹੜਾ ਪੰਜਾਬ ਕੀਤਾ ਹੋਇਆ ਪਾਠ ਉਹਦਾ ਤੁਹਾਨੂੰ ਫਾਇਦਾ ਹੋਊ ਕੋਈ? ਉੱਚੀ ਬੋਲੋ ਪਿਆਰਿਓ, ਬਾਣੀ ਆਪ ਪੜ੍ਹੋ। ਇਹ ਗੱਲ ਇੱਥੋਂ ਸ਼ੁਰੂ ਹੋਈ ਸੀ ਵੀ ਇਹਨਾਂ ਦੇ ਕੋਲੋਂ ਇਹ ਚੀਜ਼ਾਂ ਖੋਹ ਲਓ, ਇਹਨਾਂ ਕੋਲੋਂ ਚੀਜ਼ਾਂ ਖੋਹ ਲਓ, ਕਿਉਂਕਿ ਜੇ ਬਾਣੀ ਪੜ੍ਹਨਗੇ ਇਹਨਾਂ ਨੂੰ ਸਮਝ ਆਊਗੀ, ਜੇ ਸਮਝ ਆਊਗੀ ਇਹ ਸਿਆਣੇ ਬਣਨਗੇ, ਤੇ ਸਿਆਣੇ ਆਪਾਂ ਇਹਨਾਂ ਨੂੰ ਬਣਨ ਦੇਣਾ ਨਹੀਂ। ਹੁਣ ਤੁਸੀਂ ਕਹੋਗੇ ਬਾਣੀ 'ਚ ਗੱਲ ਲਿਖੀ ਜਿਹੜੀ ਮੈਂ ਦਲੀਲ ਦਿੱਤੀ ਹੈ, ਲਓ ਸੁਣ ਲਓ ਹੁਣ। ਬਿਨ ਖਾਏ ਬੂਝੈ ਨਹੀਂ ਭੂਖ। ਲਓ ਬੋਲੋ, ਸਾਰੇ ਬੋਲੋ, ਮੇਰੇ ਮਗਰ ਮਗਰ ਬੋਲੋ। ਬਿਨ ਖਾਏ, ਬਿਨ ਖਾਏ। ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਇਹ ਕਥਾ ਵਿਚਾਰ ਸੁਣ ਰਹੇ ਆ, ਆਪੋ ਆਪਣੇ ਇਲਾਕੇ ਦੇ ਗ੍ਰੰਥੀ ਬਾਬਿਆਂ ਨੂੰ ਪੁੱਛੋ ਵੀ ਆਹ ਜਿਹੜੀ ਮੈਂ ਪੰਕਤੀ ਬੋਲੀ ਗੁਰੂ ਗ੍ਰੰਥ ਸਾਹਿਬ 'ਚ ਹੈਗੀ ਆ ਕਿ ਨਹੀਂ ਹੈਗੀ ਭਲਾ। ਤੇ ਮਹਾਰਾਜ ਜੀ ਕੀ ਆਂਦੇ, ਬਿਨ ਖਾਏ, ਬਿਨਾਂ ਖਾਣ ਤੋਂ ਭੁੱਖ ਨਹੀਂ ਮਿਟਣੀ। ਤੇ ਯਾਨੀ ਕਿ ਜਿਹਨੂੰ ਭੁੱਖ ਲੱਗੀ ਉਹ ਖਾਊਗਾ। ਤੇ ਭੁੱਖ ਅਮੀਰ ਤੋਂ ਅਮੀਰ ਬੰਦੇ ਨੇ ਵੀ ਨੌਕਰ ਰੱਖੇ ਹੁੰਦੇ ਆ। ਕਾਹਦੇ ਲਈ ਭਲਾ? ਧਿਆਨ ਨਾਲ ਸੁਣਿਓ। ਉਹਦੇ ਕੱਪੜੇ ਧੋਣ ਲਈ ਹੋ ਸਕਦਾ ਕੋਈ ਨੌਕਰ ਹੋਵੇ, ਉਹਦੇ ਘਰ 'ਚ ਸਫਾਈ ਕਰਨ ਲਈ ਨੌਕਰ ਹੋਵੇ, ਉਹਦਾ ਖਾਣਾ ਬਣਾਉਣ ਲਈ ਨੌਕਰ ਹੋਵੇ। ਖਾਣਾ ਖਾਣ ਲਈ ਵੀ ਨੌਕਰ ਰੱਖਦਾ ਭਲਾ? ਅੰਬਾਨੀਆਂ ਅਦਾਨੀਆਂ ਨੇ ਵੀ ਹੋਰ ਕੰਮਾਂ ਲਈ ਨੌਕਰ ਰੱਖਣਗੇ, ਪਰ ਖਾਣਾ ਖਾਣਾ ਤੇ ਆਪ ਹੀ ਪੈਂਦਾ ਨਾ। ਜਾਂ ਬੰਦਾ ਕਹੇ ਮੇਰੇ ਕੋਲ ਟਾਈਮ ਨਹੀਂ, ਤੂੰ ਮੈਂ ਖਾਇਆ, ਉਹ ਕਹੂਗਾ ਖਾਊਂਗਾ ਸਾਹਿਬ, ਪਰ ਭੁੱਖ ਮੇਰੀ ਮਿਟਣੀ, ਤੁਹਾਡੀ ਨਹੀਂ ਮਿਟਣੀ। ਬੋਲੋ ਪਿਆਰਿਓ, ਇਦਾਂ ਹੀ ਆ ਜੀ। ਤੇ ਧਰਮ ਦੇ ਮਾਮਲੇ 'ਚ ਕਿਉਂ ਨਹੀਂ ਸਮਝਿਆ ਆਪਾਂ? ਹੁਣ ਇਹ ਗੱਲਾਂ ਤੁਹਾਨੂੰ ਛੇਤੀ ਕੀਤਾ ਕਿਸੇ ਨੇ ਸਮਝਾਉਣੀਆਂ ਨਹੀਂ। ਮੈਂ ਦੱਸਦਾ ਵਾਂ ਇਸ ਕਰਕੇ ਮੇਰੇ ਵੈਰ ਪੈਂਦੇ ਆ, ਕਿਉਂਕਿ ਇਹ ਜਿਵੇਂ ਰੇਤ ਮਾਫੀਆ, ਕੇਬਲ ਮਾਫੀਆ, ਪਾਠ ਮਾਫੀਆ ਵੀ ਹੈਗਾ ਏ।
ਇਹ ਵੀ ਮਾਫੀਆ ਇੱਕ। ਸਮਝ ਆ ਗਈ ਹੁਣ? ਜਿਵੇਂ ਰੇਤ ਮਾਫੀਆ, ਕੇਬਲ ਮਾਫੀਆ। ਹੁਣ ਕੇਬਲ ਮਾਫੀਆ ਜਿਹੜਾ ਨਾ, ਉਹ ਨਹੀਂ ਚਾਹੁੰਦਾ ਕੋਈ ਹੋਰ ਕੇਬਲ ਮੇਰੇ ਤੋਂ ਬਿਨਾਂ ਚਲਾਵੇ। ਉਹ ਕਹਿੰਦਾ ਮੇਰੀ ਕੇਬਲ ਘਰ ਘਰ ਲੱਗਣੀ ਚਾਹੀਦੀ ਹੈ। ਠੀਕ ਹੈ। ਇਹਦਾ ਰੇਤ ਮਾਫੀਆ, ਉਹ ਕਹਿੰਦੇ ਵੀ ਭਾਵੇਂ ਤੁਹਾਡੀ ਜ਼ਮੀਨ ਆ ਨਾ, ਤੁਹਾਡੀ ਜ਼ਮੀਨ ਤੋਂ ਜਿਹੜੀ ਰੇਤ ਨਿਕਲੀ, ਪੁੱਛੋ ਆਪਣੇ ਬਜ਼ੁਰਗਾਂ ਨੂੰ ਜਿਹੜੀਆਂ ਕੋਠੀਆਂ ਪਾ ਰਹੇ ਉੱਥੇ, ਆਪਣੀ ਜ਼ਮੀਨ ਚੋਂ ਵੀ ਜਿਹੜੀ ਰੇਤ ਨਿਕਲਦੀ ਆ ਨਾ, ਉੱਤੇ ਵੀ ਕਈ ਵਾਰੀ ਰੋਕ ਲੱਗਦੀ, ਕਹਿੰਦੇ ਵੀ ਇਹ ਰੇਤ ਤੁਹਾਡੀ ਨਹੀਂ ਹੈਗੀ, ਜ਼ਮੀਨ ਆਪਣੀ ਰੇਤ ਹੈ ਨਹੀਂ। ਰੇਤ ਮਾਫੀਆ ਨਾ, ਉਹਨਾਂ ਦੀ ਰੇਤ ਵਿਕਦੀ ਆ। ਕਿਉਂਕਿ ਸਾਡਾ ਤੇ ਪਿੰਡ ਦਰਿਆ ਦੇ ਕੰਢੇ 'ਤੇ, ਸਾਨੂੰ ਤਾਂ ਪਤਾ ਨਾ ਵੀ ਆਪਣੀ ਜ਼ਮੀਨ ਚੋਂ ਵੀ ਰੇਤ ਕੱਢਣੀ ਹੋਵੇ ਤਾਂ ਤੁਹਾਨੂੰ ਪੁਲਿਸ ਵਾਲੇ ਆਣ ਕੇ ਟੋਕਦੇ ਵੀ ਤੁਸੀਂ ਕਿਉਂ ਕੱਢ ਰਹੇ ਜੇ, ਤੁਸੀਂ ਕਹੋ ਜੀ ਇਹ ਤੇ ਪੈਲੀ ਮੇਰੀ ਆ। ਉਹ ਅਗਲਾ ਮਾਫੀਆ ਬਹੁਤ ਵੱਡਾ, ਅਗਲਿਆਂ ਨੇ ਰੇਤ ਵੇਚਣੀ ਆ, ਟੈਂਡਰ ਭਰੇ ਅਗਲਿਆਂ ਨੇ। ਜਿਵੇਂ ਰੇਤ ਮਾਫੀਆ ਵਾ, ਕੇਬਲ ਮਾਫੀਆ ਵਾ, ਇਦਾਂ ਹੀ ਜਿਵੇਂ ਡਰੱਗ ਮਾਫੀਆ, ਇਦਾਂ ਹੀ ਇਹ ਮਾਫੀਆ ਵਾ ਜਿਹੜਾ ਕਹਿੰਦਾ ਵੀ ਤੁਸੀਂ ਬਾਣੀ ਨਹੀਂ ਪੜ੍ਹਨੀ। ਜੇ ਤੁਸੀਂ ਪੜ੍ਹ, ਅੱਛਾ ਸ਼ਬਦ ਪਤਾ ਕੀ ਬੋਲਦੇ ਆ? ਪੜ੍ਹੋਗੇ ਤੁਹਾਨੂੰ ਪਾਪ ਲੱਗੂ। ਪਾਪ ਤੇ ਪਹਿਲਾਂ ਹੀ ਲੱਗਾ ਹੋਇਆ, ਨਾੜਾਂ 'ਚ ਟੀਕੇ ਲਾ ਰਹੇ ਆ, ਘਰਾਂ 'ਚ ਕਲੇਸ਼ ਪਏ ਹੋਏ ਆ, ਧੀਆਂ ਦੇ ਤਲਾਕ ਹੋ ਰਹੇ ਨੇ, ਪਿਓ ਪੁੱਤ ਦੀ ਇਹਦੇ ਨਾਲ ਬਣਦੀ ਨਹੀਂ, ਇਹ ਤੋਂ ਵੱਡਾ ਪਾਪ ਕੀ ਲੱਗਣਾ ਸਾਨੂੰ? ਪਾਪ ਤੇ ਪਹਿਲਾਂ ਲੱਗਾ ਹੋਇਆ, ਪਾਪ ਤੇ ਲਾਉਣਾ ਵਾ, ਪਾਪ ਤੇ ਲੱਗ ਚੁੱਕਾ ਵਾ। ਪਾਪ ਦਾ ਅਰਥ ਹੁੰਦਾ ਮਾੜੀ ਸੋਚ। ਮਾੜੀ ਸੋਚ ਤੇ ਪਹਿਲਾਂ ਹੀ ਆ ਗਈ ਆ, ਭਰਾ ਭਰਾ ਦਾ ਹੱਕ ਮਾਰ ਰਿਹਾ ਵਾ। ਜਿੱਥੇ ਮੈਂ ਕੰਮ ਕਰਦਾ ਮੈਂ ਉਹਨੂੰ ਦਾਅ ਲਾਉਣ ਨੂੰ ਫਿਰਦਾ ਵੀ ਇਹਨੂੰ ਸੁੱਟਾਂ ਕਿਵੇਂ, ਇਹਨੂੰ ਫੇਲ ਕਿੱਦਾਂ ਕਰਾਂ ਤੇ ਕਿੱਦਾਂ ਅੱਗੇ ਵਧਾਂ ਮੈਂ। ਮੈਨੂੰ ਕੋਈ ਖਲੋਣ ਲਈ ਜਗ੍ਹਾ ਦੇ ਰਿਹਾ, ਮੈਨੂੰ ਕੋਈ ਰੋਟੀ ਤੇ ਲਾ ਰਿਹਾ, ਤੇ ਮੇਰੀ ਸੋਚ ਇਹ ਨਹੀਂ ਆ ਕਿ ਮੈਂ ਇੱਥੇ ਰੋਟੀ ਖਾ ਰਿਹਾ ਵਾਂ, ਮੇਰੀ ਸੋਚ ਇਹ ਆ ਇਹਦੇ ਕੋਲੋਂ ਰੋਟੀ ਖੋਹਣੀ ਕਿੱਦਾਂ ਵਾ, ਇਹਨੂੰ ਫੇਲ ਕਿੱਦਾਂ ਕਰਨਾ। ਪਾਪ ਤੇ ਲੱਗਾ ਆ, ਪਾਪ ਤੇ ਲਾਉਣਾ ਵਾ। ਪਾਪ ਹੁੰਦਾ ਮਾੜੀ ਸੋਚ। ਇਸ ਕਰਕੇ ਸਤਿਗੁਰ ਨੇ ਆਖਿਆ ਕਬੀਰ ਪਾਪੀ ਭਗਤ ਨਾ ਭਾਵਈ। ਮਾੜੀ ਸੋਚ, ਪਾਪ ਦਾ ਮਤਲਬ ਮਾੜੀ ਸੋਚ, ਪਾਪੀ ਬੰਦੇ ਨੂੰ ਭਗਤੀ ਨਹੀਂ ਚੰਗੀ ਲੱਗਦੀ। ਹਰ ਪੂਜਾ ਨਾ ਸੁਹਾਏ, ਹਰੀ ਦੀ ਪੂਜਾ ਨਹੀਂ ਉਹਨੂੰ ਸੁਹਾਉਂਦੀ, ਚੰਗੀ ਲੱਗਦੀ। ਮਾਖੀ ਚੰਦਨ ਪਰਹਰੈ, ਸਾਰੇ ਬੋਲੋ ਮਾਖੀ ਚੰਦਨ, ਮੱਖੀ ਨੂੰ ਚੰਦਨ ਨਹੀਂ ਚੰਗਾ ਲੱਗਦਾ। ਜਹ ਬੇਗੰਧ। ਹੁਣ ਦੱਸੋ ਇਹ ਸ਼ਲੋਕ ਬਾਬਾ ਕਬੀਰ ਦਾ ਮੱਖੀ ਵਾਸਤੇ ਭਲਾ? ਬੋਲੋ ਸਾਧ ਸੰਗਤ ਜੀ। ਮੱਖੀ ਤੇ ਆਪਣੇ ਘਰ 'ਚ ਆ ਜੇ ਆਪਾਂ ਉਹਨੂੰ ਭਜਾ ਦਿੰਦੇ ਆ ਵੀ ਭੱਜ ਜਾ, ਭਜਾਉਣੇ ਕਿਤੇ ਆਪਾਂ ਉਹਨੂੰ ਮਾਰ ਦਿੰਦੇ ਉੱਦਾਂ ਹੀ। ਘਰ 'ਚ ਕਿਤੇ ਇੱਕ ਅੱਧੀ ਮੱਖੀ ਆਪਣੀ ਭਾਵੇਂ ਜਾਲੀ ਵਾਲੇ ਦਰਵਾਜ਼ੇ ਲੱਗੇ ਹੋਣ, ਕਿਤੇ ਭੁੱਲ ਭੁਲੇਖੇ ਅੰਦਰ ਆਣ ਵੜੇ ਨਾ ਵਿਚਾਰੀ, ਜਦੋਂ ਤੱਕ ਉਹਨੂੰ ਆਪਾਂ ਖਤਮ ਨਹੀਂ ਕਰ ਲੈਂਦੇ ਆਪਾਂ ਸਾਹ ਨਹੀਂ ਲੈਂਦੇ। ਤੇ ਜੇ ਉਹ ਮੱਖੀ ਕਵੇ ਮੇਰਾ ਤਾਂ ਨਾਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਮੈਨੂੰ ਤਾਂ ਬਹਿ ਲੈਣ ਦਿਓ ਇੱਥੇ, ਬਹਿਣ ਦਿਓਗੇ ਉਹਨੂੰ? ਗੱਲ ਮੱਖੀ ਦੀ ਨਹੀਂ ਆ, ਗੱਲ ਸਾਡੀ ਹੋ ਰਹੀ ਹੈ। ਇਹ ਉਪਦੇਸ਼ ਮੱਖੀ ਵਾਸਤੇ ਨਹੀਂ ਹੈਗਾ, ਇਹ ਸਿੱਖਿਆ ਸਾਡੇ ਲਈ। ਜਿਵੇਂ ਮੱਖੀ ਚੰਦਨ ਤੇ ਬਹਿਣਾ ਪਸੰਦ ਨਹੀਂ ਕਰਦੀ, ਗੰਦਗੀ ਤੇ ਬਹਿਣਾ ਪਸੰਦ ਕਰਦੀ ਆ, ਇਦਾਂ ਹੀ ਮਾੜੀ ਸੋਚ ਵਾਲਾ ਬੰਦਾ ਚੰਗੀ ਸੰਗਤ ਵਿੱਚ ਬਹਿਣਾ ਪਸੰਦ ਨਹੀਂ ਕਰਦਾ, ਮਾੜੀ ਸੰਗਤ ਵਿੱਚ ਬਹਿਣਾ ਪਸੰਦ ਕਰਦਾ ਹੈ।
ਆ ਕਈ ਵੇਖਿਆ ਧਾਰਮਿਕ ਸਥਾਨਾਂ, ਗੁਰਦੁਆਰੇ ਘੜੀ ਵੇਖਣਗੇ ਬਾਰ-ਬਾਰ। ਮਾੜਿਆਂ ਥਾਵਾਂ ਤੇ ਟਾਈਮ ਦਾ ਪਤਾ ਨਹੀਂ ਲੱਗਦਾ ਕੀ ਟਾਈਮ ਹੋਇਆ, ਬੰਦੇ ਨੂੰ ਪਤਾ ਨਹੀਂ ਲੱਗਦਾ। ਕੋਈ ਮਾੜਿਆਂ ਥਾਵਾਂ ਤੇ ਟਾਈਮ ਛੇਤੀ ਲੰਘਦਾ ਨਾ, ਚੰਗਿਆਂ ਥਾਵਾਂ ਤੇ ਬੰਦਾ ਆਣ ਕੇ ਬਹਿੰਦਾ ਤੇ ਉਸਲ ਵੱਟੇ ਲੈਂਦਾ, ਇੱਧਰ ਉੱਧਰ ਮੋਢੇ ਮਾਰਦਾ। ਬਾਬਾ ਕਬੀਰ ਜੀ ਨੇ ਤਾਂ ਹੀ ਤੇ ਬਾਣੀ 'ਚ ਕਿਹਾ ਸੀ, ਪਰ ਧਨ ਪਰ ਤਨ ਪਰ ਤੀ ਨਿੰਦਾ, ਪਰਾਇਆ ਧਨ ਪਰਾਇਆ ਤਨ ਪਰ ਤੀ ਨਿੰਦਾ, ਪਰਾਈ ਨਿੰਦਿਆ। ਪਰ ਅਪਵਾਦ ਨਾ ਛੂਟੈ, ਪਰ ਅਪਵਾਦ ਈਰਖਾ ਨਹੀਂ ਛੁੱਟਦੀ। ਆਵਾ ਗਵਣ ਹੋਤ ਹੈ ਫੁਨ ਫੁਨ। ਆਪਾਂ ਤੇ ਬੰਦੇ ਦੇ ਚੜ੍ਹਾਈ ਕਰਨ ਤੋਂ ਬਾਅਦ ਕਹਿੰਦੇ ਮਹਾਰਾਜ ਨੂੰ ਆਵਾ ਗਾਉਣ ਤੋਂ ਬਚਾਓ। ਬਾਬਾ ਕਬੀਰ ਜੀ ਕਹਿੰਦੇ ਬੰਦਾ ਜਿਉਂਦੇ ਹੀ ਆਵਾ ਗਾਉਣ 'ਚ ਪਿਆ ਹੋਇਆ, ਜਿਉਂਦੇ ਜੀ ਆਵਾ ਗਾਉਣ 'ਚ ਪਿਆ ਹੋਇਆ ਜੀ। ਕਦੀ ਕਿਸੇ ਦਾ ਤਨ ਵੇਖ ਕੇ ਮਰ ਜਾਂਦਾ, ਕਦੀ ਕਿਸੇ ਦਾ ਧਨ ਵੇਖ ਕੇ ਮਰ ਜਾਂਦਾ, ਕਦੀ ਕਿਸੇ ਦਾ ਘਰ ਵੇਖ ਕੇ ਮਰ ਜਾਂਦਾ। ਕਦੀ ਵੇਖ ਹੁੰਦਾ ਨਾ, ਕਈ ਵਾਰੀ ਕੋਈ ਨਵਾਂ ਘਰ ਲੈਂਦਾ ਤੇ ਆਪਣਾ ਮਹੂਰਤ ਕਰਾਉਂਦਾ, ਪਾਠ ਕਰਾਉਂਦਾ, ਆਪਾਂ ਨੂੰ ਸੱਦ ਲੈਂਦਾ। ਕਈ ਤੇ ਜਾ ਕੇ ਬੜੇ ਖੁਸ਼ ਹੁੰਦੇ ਘਰ ਵੇਖ ਕੇ ਵੀ ਸ਼ੁਕਰ ਹੈ ਭਰਾ ਨੇ ਘਰ ਬਣਾਈ, ਨਵੀਂ ਕੋਠੀ ਪਾਈ ਆ। ਤੇ ਕਈ ਉੱਥੇ ਕਹਿਣਗੇ ਘਰ ਬੜਾ ਕਮਾਲ ਦਾ ਬਣਾਇਆ, ਸਹੀ ਕਮਾਈ ਨਾਲ ਤਾਂ ਨਹੀਂ ਬਣਿਆ ਜਾਪਦਾ। ਉਹਨੇ ਸ਼ੁਕਰਾਨਾ ਕਰਾਇਆ ਤੇ ਨੁਕਸ ਕੱਢਣ ਡਿਆ ਉਹਦੇ ਘਰ 'ਚ। ਪੰਜਾਬ, ਇੰਡੀਆ ਵੀ, ਪੰਜਾਬ 'ਚ ਵੀ ਕਈ ਕੋਠੀ ਪਾਉਂਦੇ ਆ ਤੇ ਪਾਠ ਕਰਾਉਂਦੇ, ਰਿਸ਼ਤੇਦਾਰਾਂ ਨੂੰ ਸੱਦਦੇ ਆ। ਤੇ ਕਈ ਰਿਸ਼ਤੇਦਾਰ ਆਉਂਦੇ ਆ, ਇਹੋ ਜਿਹੀ ਸੜੀ ਗੱਲ ਕਰਨਗੇ ਵੀ ਜੀ ਕਰਦਾ ਨਾ ਕੜੀ ਗੁਲਾਬ ਜਾਮਨਾਂ ਦੀ ਪਲੇਟ ਚੱਕ ਹੀ ਲਈਏ। ਸਾਰਿਆਂ ਨੂੰ ਤੁਹਾਡੇ ਚੀਜ਼ਾਂ ਵੇਖ ਕੇ ਖੁਸ਼ੀ ਥੋੜ੍ਹਾ ਹੁੰਦੀ ਹੈ। ਕਿਉਂ ਸਾਧ ਸੰਗਤ ਜੀ ਬੋਲ ਕੇ ਦੱਸਿਓ ਭਲਾ। ਹੁਣ ਤੁਸੀਂ ਕਹੋਗੇ ਨਹੀਂ ਜੀ ਨਹੀਂ, ਇੱਦਾਂ ਹੁੰਦਾ ਨਹੀਂ, ਤੇ ਆਪਾਂ ਨਜ਼ਰ ਵੱਟੂ ਕਾਹਦੇ ਲਈ ਟੰਗੇ ਭਲਾ? ਅਜੇ ਵਿਦੇਸ਼ਾਂ 'ਚ ਇਹ ਬਿਮਾਰੀ ਤੋਂ ਬਚੇ ਆਪਾਂ ਕਾਫੀ ਹੱਦ ਤੱਕ। ਕੈਨੇਡਾ ਅਮਰੀਕਾ 'ਚ ਵੀ ਆਪਣੇ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਆਪਣੇ ਵੀਰਾਂ ਦੀਆਂ, ਇੱਥੇ ਵੀ ਵੀਰ ਗੱਡੀਆਂ ਚਲਾਉਂਦੇ ਹੋਣਗੇ। ਪੰਜਾਬ ਆਪਾਂ ਵੇਖਦੇ ਨਾ, ਟਰੱਕ ਦੀ ਬਾਡੀ ਮਗਰੋਂ ਬਾਈ ਦੀ, ਪਹਿਲਾਂ ਲਿਖਾਉਂਦੇ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਘੱਟ ਆ। ਅੱਛਾ, ਵਹਿਮ ਇਹਨਾਂ ਦੇਸ਼ਾਂ 'ਚ ਵੀ ਹੈਗਾ। ਮੈਂ ਜਰਮਨ ਵੇਖਿਆ ਜਿੰਦਰੀ ਨਿੱਕੀਆਂ ਨਿੱਕੀਆਂ ਮਾਰੀਆਂ ਉਹਨਾਂ ਨੇ ਉੱਤੇ ਪੁਲਾਂ ਦੇ ਉੱਤੇ। ਵਹਿਮਾਂ ਦੇ ਫਰਕ ਹੁੰਦੇ ਨਾ, ਹਰ ਸੰਸਾਰ ਤੇ ਬੰਦਾ ਕੋਈ ਨਾ ਕੋਈ ਕਿਸੇ ਵਹਿਮ ਦੇ ਵਿੱਚ ਫਸਿਆ ਹੋਇਆ। ਜੇ ਸੰਸਾਰ ਤੇ ਅੱਗੇ ਤੁਰਨਾ ਚਾਹੁੰਦੇ ਤਾਂ ਵਹਿਮਾਂ ਭਰਮਾਂ ਚੋਂ ਬਾਹਰ ਨਿਕਲੋ। ਤੁਹਾਡੇ ਕਰਮ ਚੰਗੇ, ਤੁਹਾਡੀਆਂ ਆਦਤਾਂ ਚੰਗੀਆਂ, ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇੱਕ ਚੇਤਾ ਰੱਖਿਓ ਗੁਰੂ ਕੇ ਪਿਆਰੇ ਸਿੱਖੋ, ਕਈ ਵਾਰੀ ਨਾ ਕਈ ਸਮੇਂ ਦਾ ਮਹੂਰਤ ਕਢਾਉਣਗੇ, ਆਹ ਸਮਾਂ ਚੰਗਾ, ਆਹ ਸਮਾਂ ਮਾੜਾ, ਘਰ ਲੈਣਾ, ਗੱਡੀ ਲੈਣੀ, ਕਿਹੜਾ ਸਮਾਂ ਚੰਗਾ, ਕਿਹੜਾ ਸਮਾਂ ਇੱਦਾਂ ਕਢਾਉਂਦੇ ਆ ਨਾ। ਸਤਿਗੁਰੂ ਦੀ ਬਾਣੀ ਕਹਿੰਦੀ ਸਫਲ ਮਹੂਰਤ। ਸਫਲ ਇੱਥੇ ਮੰਮਾ ਰਾਰਾ ਤੱਤੇ ਨੂੰ ਔਂਕੜਾ। ਜਦੋਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਮੰਮਾ ਰਾਰਾ ਤੱਤਾ ਤੱਤੇ ਨੂੰ ਔਂਕੜ ਵਾਲਾ ਸ਼ਬਦ ਆਊਗਾ ਨਾ, ਉਹਦਾ ਅਰਥ ਹੋਏਗਾ ਮੂਰਤ। ਮੂਰਤ ਦਾ ਅਰਥ ਹੁੰਦਾ ਸਮਾਂ। ਜਦੋਂ ਤੱਤੇ ਨੂੰ ਸਿਹਾਰੀ ਆਏਗੀ ਉਦੋਂ ਉਹਦਾ ਅਰਥ ਹੋਏਗਾ ਅਕਾਲ ਮੂਰਤ, ਭਾਵ ਸ਼ਕਲ। ਉਹਦੀ ਜਿਹੜੀ ਸ਼ਕਲ ਹੈ ਉਹ ਸਮੇਂ ਦੇ ਪ੍ਰਭਾਵ ਤੋਂ ਰਹਿਤ ਹੈ।
ਹੁਣ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਸਫਲ ਮੂਰਤ, ਉਹ ਸਮਾਂ ਸਫਲ ਹੈ। ਸਫਲ ਮੂਰਤ ਸਫਲਾ ਘੜੀ, ਉਹ ਘੜੀ ਸਫਲ ਹੈ ਜਿਤ ਸੱਚੇ ਨਾਲ ਪਿਆਰ। ਜਦੋਂ ਤੁਹਾਡਾ ਸੱਚ ਨਾਲ ਪਿਆਰ ਪੈਦਾ ਹੋ ਗਿਆ, ਤੁਹਾਨੂੰ ਸਾਰੀ ਦੁਨੀਆ ਕਵੇ ਤੁਹਾਡੇ ਲਈ ਇਹ ਸਮਾਂ ਮਾੜਾ, ਤੁਸੀਂ ਕਹੋ ਇਹਦੇ ਨਾਲੋਂ ਸਮਾਂ ਵਧੀਆ ਸਾਡੀ ਜ਼ਿੰਦਗੀ 'ਚ ਹੋਰ ਕੋਈ ਹੋ ਹੀ ਨਹੀਂ ਸਕਦਾ। ਸਮਝ ਲੱਗੀ? ਤੇ ਤੁਹਾਨੂੰ ਕੋਈ ਕਵੇ ਆਹ ਸਮਾਂ ਤੁਹਾਡੇ ਲਈ ਬਹੁਤ ਵਧੀਆ, ਕਿਉਂ ਸਾਧ ਸੰਗਤ ਜੀ? ਤੇ ਜੇ ਤੁਹਾਡਾ ਸੱਚੇ ਪਰਮੇਸ਼ਰ ਨਾਲ ਪਿਆਰ ਨਹੀਂ ਪਿਆ, ਤੁਹਾਡੇ ਅੰਦਰ ਇਮਾਨਦਾਰੀ ਨਹੀਂ ਆਈ, ਤੁਹਾਡੇ ਵਾਸਤੇ ਇਹਦੇ ਤੋਂ ਮਾੜਾ ਸਮਾਂ ਹੋਰ ਕੋਈ ਹੋ ਨਹੀਂ ਸਕਦਾ।